ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਮਜ਼ਦੂਰ ਮੁਕਤੀ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਮੁਕਤੀ ਮੋਰਚਾ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਮੋਰਚਾ ਪੰਜਾਬ ਆਜ਼ਾਦ ਦੀ ਇੱਕ ਭਰਵੀਂ ਬੈਠਕ ਜਿਹੜੀ ਜੀਟੀ ਰੋਡ ਅੰਮ੍ਰਿਤਸਰ ਡੀਲਕਸ ਪੁਰੀ ਬਟਾਲਾ ਵਿਖੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਤੇ ਬਟਾਲਾ, ਦੀਨਾਨਗਰ ਦੇ ਵਰਕਰਾਂ ਦੀ ਜਿਹੜੀ ਭਾਰੀ ਮੀਟਿੰਗ ਹੋਈ, ਜਿਸ ਵਿੱਚ ਕਰਜ਼ਿਆਂ ਪ੍ਰਤੀ, ਮਿਡ ਡੇ ਮੀਲ ਵਰਕਰਾਂ ਪ੍ਰਤੀ, ਮਨਰੇਗਾ, ਨਸ਼ਿਆਂ ਦੇ ਖਿਲਾਫ ਤੇ ਹੋਰ ਜਿਹੜੀਆਂ ਤਮਾਮ ਲੰਮੇ ਸਮੇਂ ਤੋਂ ਲਟਕਦੀਆਂ ਮੰਗਾਂ ਦੇ ਖਿਲਾਫ, ਮਾਨ ਸਰਕਾਰ ਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ ਇਹਨਾਂ ਵਰਕਰਾਂ ਨੇ ਜਿਹੜਾ ਬਿਗਲ ਵਜਾਉਣ ਦਾ ਜਿਹੜਾ ਹੈਗਾ ਅੱਜ ਚਰਚਾ ਕੀਤੀ ਕਿ ਜੇ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਿੱਖਾ ਸੰਘਰਸ਼ ਕਰਾਂਗੇ, ਕਿਉਂਕਿ ਇਹ ਲੋਕ ਚਾਹੁੰਦੇ ਨੇ ਕਿ ਇਹ ਅੱਜ ਵੀ ਗੁਲਾਮ ਹੋਣ, ਅੱਜ ਵੀ ਗੁਲਾਮ ਨੇ, ਕੱਲ੍ਹ ਵੀ ਗੁਲਾਮ ਰਹਿਣ ਤੇ ਇਹ ਗੁਲਾਮੀ ਦੀ ਜੰਜੀਰਾਂ ਚੋਂ ਬਾਹਰ ਨਾ ਆਉਣ। ਇਸ ਕਰਕੇ ਹੁਣ ਇਹ ਲੋਕ ਵੀ ਸਿਆਣੇ ਹੋ ਗਏ ਨੇ, ਕਿਉਂਕਿ ਜਿਵੇਂ ਆਮ ਪਾਰਟੀ ਨੂੰ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਜਿਹੜਾ ਹੈਗਾ ਵਾ ਹਾਰ ਦਾ ਸਾਹਮਣਾ ਕਰਨਾ ਪਿਆ, ਤੇ ਅੱਜ ਇਹ ਦਿਨ ਦੂਰ ਨਹੀਂ ਜਦੋਂ ਭਗਵੰਤ ਮਾਨ ਸਰਕਾਰ ਜਿਹੜੀ ਆ ਮੂੰਹਦੜੇ ਮੂੰਹ ਡਿੱਗੇਗੀ, ਕਿਉਂਕਿ ਨਾ ਤੇ ਉਹਨਾਂ ਨੇ ਕੱਚੇ ਮੁਲਾਜ਼ਮਾਂ ਦਾ ਸੋਚਿਆ, ਨਾ ਹੀ ਉਹਨਾਂ ਨੇ ਕਿਸੇ ਮਜ਼ਦੂਰਾਂ ਦਾ ਸੋਚਿਆ, ਨਾ ਹੀ ਕਿਸੇ ਹੋਰ ਜਿਹੜਾ ਗਰੀਬਾਂ ਦਾ ਸੋਚਿਆ। ਅੱਜ ਵੀ ਗਰੀਬ ਜਿਹੜੇ ਨੇ ਉੱਥੇ ਜਿਹੜੀ ਥਾਂ ਤੇ ਖੜੇ ਸੀ, ਅੱਜ ਵੀ ਉਸ ਥਾਂ ਤੇ ਖੜੇ ਨੇ। ਇਸ ਕਰਕੇ ਸਾਡੀ ਜਥੇਬੰਦੀ ਜਿਹੜੀ ਆ ਮੰਗ ਕਰਦੀ ਆ ਕਿ ਮਨੁੱਖ ਜਿਹੜੇ ਕਾਨੂੰਨ ਦੇ ਵਿੱਚ ਜਿਹੜੇ ਕਾਨੂੰਨ ਜਿਹੜੇ ਵਰਤੇ ਜਾ ਰਹੇ ਨੇ, ਇਹ ਕਾਨੂੰਨਾਂ ਨੂੰ ਜਿਹੜਾ ਹੈਗਾ ਠੀਕ ਢੰਗ ਨਾਲ ਭਗਵੰਤ ਮਾਨ ਲਾਗੂ ਕਰੇ, ਕਿਉਂਕਿ ਨਸ਼ਾ ਇੱਕ ਪੈਰ ਵਿਛਾ ਦਿੱਤਾ ਪੰਜਾਬ ਦੇ ਵਿੱਚ। ਡੇਲੀ ਖਬਰਾਂ ਆ ਰਹੀਆਂ ਨੇ, ਡੇਲੀ ਖਬਰਾਂ ਆ ਰਹੀਆਂ ਨੇ ਕਿ ਕੋਈ ਦੋ, ਚਾਰ, ਪੰਜ ਨੌਜਵਾਨ ਜਿਹੜੇ ਨੇ ਉਹ ਨਸ਼ੇ ਦੀ ਭੇਟ ਚੜ੍ਹ ਰਹੇ ਨੇ। ਅੱਜ ਜੇ ਲੋੜ ਆ ਭਗਵੰਤ ਮਾਨ ਨੂੰ ਉਹਨਾਂ ਵੱਡੇ ਵੱਡੇ ਨਸ਼ੇ ਦੇ ਸੌਦਾਗਰਾਂ ਨੂੰ ਫੜਨ ਦੀ, ਪਰ ਭਗਵੰਤ ਮਾਨ ਦਾ ਜਿਹੜੀ ਪੁਲਿਸ ਆ, ਉਹ ਉਹਨਾਂ ਗਰੀਬ ਦੇ ਬੱਚਿਆਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਦੀ ਆ। ਜਿਹੜੇ ਵੱਡੇ ਸੌਦਾਗਰ ਨੇ, ਉਹ ਇੱਥੇ ਤੁਰੇ ਫਿਰਦੇ ਨੇ। ਤੇ ਅੱਜ ਗਰੀਬ ਲੋਕ ਕਰਜ਼ੇ ਦੀ ਦਲਦਲ 'ਚ ਫਸੇ ਨੇ ਤੇ ਵੱਡੇ ਵੱਡੇ ਸ਼ਾਹੂਕਾਰਾਂ ਦਾ ਕਰਜ਼ਾ ਸਰਕਾਰਾਂ ਮਾਫ ਕਰਦੀਆਂ ਪਈਆਂ ਨੇ, ਕਿਸਾਨਾਂ ਦਾ ਕਰਜ਼ਾ ਮਾਫ ਕਰਦੀਆਂ ਪਈਆਂ ਨੇ, ਨਾ ਕਿ ਗਰੀਬਾਂ ਦਾ ਕਰਜ਼ਾ ਮਾਫ ਕਰਦੀਆਂ ਪਈਆਂ ਨੇ। ਆ ਮਿਡ ਡੇ ਮੀਲ ਵਰਕਰਾਂ ਲਈ ਅਸੀਂ ਦੋ ਵਾਰੀ ਸਿੱਖਿਆ ਮੰਤਰੀ ਨੂੰ ਮਿਲ ਕੇ ਆਏ, ਮੁੱਖ ਮੰਤਰੀ ਨੂੰ ਮਿਲ ਕੇ ਆਏ ਕਿ ਇਹਨਾਂ ਨੂੰ ਪੱਕਾ ਕੀਤਾ ਜਾਵੇ, ਇਹਨਾਂ ਦੀ ਤਨਖਾਹ 'ਚ ਵਾਧਾ ਕੀਤਾ ਜਾਵੇ, ਪਰ ਕੋਈ ਜਿਹੜਾ ਹੈਗਾ ਵਾ ਇਹਨਾਂ ਵਰਕਰਾਂ ਨੂੰ ਜਿਹੜਾ ਹੈਗਾ ਵਾ ਕੁਝ ਵੀ ਜਿਹੜਾ ਜਿਹੜਾ ਹੈਗਾ ਵਾ ਦੱਸਿਆ ਨਹੀਂ। ਉਹਨਾਂ ਨੇ ਕਿਹਾ ਜੀ ਪੈਸੇ ਹੀ ਨਹੀਂ ਹੈ ਜੀ, ਪੈਸੇ ਹੀ ਨਹੀਂ ਹੈ ਜੀ, ਕੋਈ ਗੱਲ ਨਹੀਂ ਹੈ, ਕੋਈ ਬਾਤ ਨਹੀਂ ਹੈ। ਚੱਕਰ ਇਹ ਆ ਲੈ ਯਾਰ, ਢਾਓ ਇਹਨੂੰ ਭੈਣ ਚੋਦ। ਤੇ ਬੰਦ ਕਰ।